ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ America ਕਬੱਡੀ ਕੱਪ ਦੇ ਰਿਜ਼ਲਟ ਦੇ ਬਾਰੇ, ਕਿਹੜੇ ਪਲੇਅਰ ਬੈਸਟ ਰਹੇ ਤੇ ਕਿਹੜੀ ਟੀਮ ਜੇਤੂ ਰਹੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਊਥ ਬੈਂਡ America ਕਬੱਡੀ ਕੱਪ ਤੇ ਫਾਈਨਲ ਮੈਚ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਬੇਰੀਆ ਤੇ ਨਾਰਥ America ਕਬੱਡੀ ਕਲੱਬ ਹਰਖੋਵਾਲ ਦੇ ਟੀਮਾਂ ਦੇ ਵਿਚਕਾਰ ਹੋਇਆ, ਜਿਸ ਵਿੱਚੋਂ ਸੰਦੀਪ ਨੰਗਲ ਅੰਬੀਆਂ ਬੇਰੀਆ ਕਬੱਡੀ ਕਲੱਬ ਦੀ ਟੀਮ ਪਹਿਲੇ ਨੰਬਰ ਤੇ ਤੇ ਨਾਰਥ America ਕਬੱਡੀ ਕਲੱਬ ਹਰਖੋਵਾਲ ਦੀ ਟੀਮ ਦੂਜੇ ਨੰਬਰ ਤੇ ਰਹੀ। ਬੈਸਟ ਰੇਡਰ ਸੁਲਤਾਨ ਸ਼ਮਸ਼ਪੁਰ, ਬੈਸਟ ਜਾਫੀ ਖੁਸ਼ੀ ਦੁੱਗਾ ਤੇ ਮਨੀ ਮੱਲੀਆਂ ਵਾਲਾ ਰਿਹਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।